ਅੱਜ ਗੱਲ ਭਾਈ ਸਾਹਿਬ ਸਹੀ ਆ, ਉਹ ਗੀਤ ਨਹੀਂ ਆਇਆ, ਆਦਮ ਤੂੰ ਕਿੱਥੇ ਹੈ? ਹੈਲੋ ਆਦਮ, ਅੱਜ ਕੱਲ ਚੱਪਲਾਂ ਵਾਲਾ ਆਦਮ ਸਟੇਜ ਤੇ ਬੈਠਾ ਹੋਇਆ, ਸਟੇਜ ਵਾਲਾ ਆਦਮ ਚੱਪਲਾਂ ਇਕੱਠੀਆਂ ਕਰ ਰਿਹਾ। ਆਦਮ ਬਹੁਤ ਸਾਰੇ ਆ ਸਾਡੇ ਕੋਲੇ। ਕੋਈ ਖਾਣਾ ਬਣਾਉਣ ਵਾਲਾ ਆਦਮ ਆ, ਕੋਈ ਚੱਪਲਾਂ ਵਾਲਾ ਆਦਮ ਆ, ਕੋਈ ਢੋਣ ਵਾਲਾ ਆਦਮ ਆ। ਸਾਰੇ ਆਦਮ ਗਵਾਚੇ ਹੋਏ ਆ। ਸਾਰੇ ਕੀ ਆਦਮ? ਆਪਦੀ ਥਾਂ ਤੇ ਕੋਈ ਨਹੀਂ ਹੈਗਾ। ਹੈਲੋ, ਆਪਦੀ ਥਾਂ ਤੇ ਜਦੋਂ ਅਸੀਂ ਆਪਦੀ ਥਾਂ ਤੇ ਨਹੀਂ ਹੁੰਦੇ ਨਾ, ਚੀਜ਼ਾਂ ਕੀ ਜਾਂਦੀਆਂ? ਉਲਝ ਜਾਂਦੀਆਂ ਨੇ। ਮੰਨ ਲਓ, ਹੈਲੋ ਹੈਲੋ, ਬੜੇ ਧਿਆਨ ਦੇ ਨਾਲ ਸੁਣੋ। ਹੁਣ ਜਿੱਥੇ ਜੇ ਮੈਂ ਖੜਾ, ਉੱਥੇ ਤੁਹਾਡੇ 'ਚ ਕੋਈ ਆ ਕੇ ਖੜ ਜੇ ਫੇਰ, ਤੇ ਤੁਹਾਡੀ ਥਾਂ ਤੇ ਮੈਂ ਬਹਿ ਜਾ ਫੇਰ, ਫਿਰ ਇਦਾਂ ਚਰਚ ਚੱਲੂਗੀ? ਫਿਰ ਕੁਝ ਹੋਰ ਹੀ ਚੱਲੂ, ਹਨਾ? ਮਤਲਬ ਕਹਿਣ ਦਾ ਕੀ ਹੈ? ਹੈਲੋ, ਬਾਈਬਲ ਦੇ ਵਿੱਚ ਲਿਖਿਆ ਹੈ, ਇੰਗਲਿਸ਼ ਦੇ ਵਿੱਚ ਲਿਖਿਆ ਹੈ, ਉਹ ਐਕਸਟ੍ਰੀਮਲੀ ਰਿਚ ਸੀ, ਬਹੁਤ ਜ਼ਿਆਦਾ ਧਨੀ ਸੀਗਾ। ਕਿੰਦੇ ਵਿੱਚ? ਹੈਲੋ, ਕੈਟਲਸ ਦੇ ਵਿੱਚ, ਸਿਲਵਰ ਦੇ ਵਿੱਚ ਤੇ ਗੋਲਡ ਦੇ ਵਿੱਚ। ਉਸ ਸਮੇਂ ਦੀਆਂ ਜਿਹੜੀਆਂ ਤਿੰਨ ਸਭ ਤੋਂ ਅਮੀਰ ਚੀਜ਼ਾਂ ਸੀਗੀਆਂ, ਜਾਂ ਸਭ ਤੋਂ ਜਿੰਦੇ ਕੋਲ ਤਿੰਨ ਚੀਜ਼ਾਂ ਹੈਗੀਆਂ, ਉਹ ਸਭ ਤੋਂ ਅਮੀਰ ਆ। ਹੈਲੋ, ਸਭ ਤੋਂ ਕੀ ਹੈ ਬੋਲੋ? ਹਾਂ, ਉਹ ਤਿੰਨੋਂ ਚੀਜ਼ਾਂ ਕਿੰਦੇ ਕੋਲ ਸੀ ਬੋਲੋ? ਤੇ ਅਬਰਾਹਮ ਕਿੱਥੇ ਸੀਗਾ? ਪਤਾ ਕਿਉਂ? ਕਿਉਂਕਿ ਅਬਰਾਹਮ ਉੱਥੇ ਸੀ ਜਿੱਥੇ ਖੁਦਾ ਉਸ ਨੂੰ ਰੱਖਣਾ ਚਾਹੁੰਦਾ ਸੀ। ਆਮੇਨ। ਇਹ ਕਿਆ?